ਬਾਈ ਜੀ ਆਪਦਾ ਧਿਆਨ ਰੱਖਿਆ ਕਰੋ ਹੈ ਨਾ, ਪਸ਼ੂਆਂ ਦਾ ਕੁਛ ਨਹੀਂ ਪਤਾ ਹੁੰਦਾ। ਤੁਸੀਂ ਦੇਖ ਸਕਦੇ ਹੋ ਵੀਡੀਓ, ਪਸ਼ੂ ਕਿੱਦਾਂ ਢੱਠੇ ਹੈ ਨਾ, ਭਿੜਦੇ ਭਿੜਦੇ ਦੋ ਦੁਕਾਨ ਦੇ ਅੰਦਰ ਵੜ ਗਏ ਅਤੇ ਦੁਕਾਨ ਦਾ ਕਿੰਨਾ ਜ਼ਿਆਦਾ ਨੁਕਸਾਨ ਕਰਤਾ। ਜਾਨੀ ਨੁਕਸਾਨ ਦਾ ਬਚਾਅ ਰਹਿ ਗਿਆ ਵੀਰੇ, ਚੱਲ ਟੁੱਟ ਭੱਜ ਤਾਂ ਜਿਹੜੀ ਹੋਣ ਵਾਲੀ ਹੋ ਗਈ ਹੈ ਨਾ। ਆਪਦਾ ਧਿਆਨ ਰੱਖਿਆ ਕਰੋ ਵੀਰੇ, ਕੋਈ ਪਤਾ ਨਹੀਂ ਹੁੰਦਾ ਹੈ ਨਾ। ਆਪਾਂ ਰਾਹ ਜਾਂਦੇ ਹੁੰਦੇ ਹੈਗੇ, ਰਾਹ ਜਾਂਦੇ ਦੇ ਵਿਚਾਲੇ ਹੈ ਨਾ ਕੋਈ ਪਸ਼ੂ ਹੈ ਨਾ ਭਿੜਦੇ ਢੱਠੇ ਆ ਸਕਦੇ ਹੈਗੇ। ਆਪਦਾ ਮਾੜਾ ਜਿਹਾ ਸਾਧਨ ਵੀਰੇ ਧਿਆਨ ਨਾਲ ਚਲਾਇਆ ਕਰੋ। ਤੁਸੀਂ ਵੇਖ ਸਕਦੇ ਆ ਕਿੰਨਾ ਨੁਕਸਾਨ ਕਰਤਾ ਬਾਂਗਾਂ ਦਾ। ਵੀਡੀਓ ਦੇਖੋ, ਕਿੰਨਾ ਨੁਕਸਾਨ ਕਰਤਾ। ਦੇਖੋ, ਦੋ ਢੱਠਿਆਂ ਨੇ ਭਿੜਦੇ ਨੇ ਕਿੰਨਾ ਨੁਕਸਾਨ ਕਰਤਾ। ਆਪਦਾ ਧਿਆਨ ਨਾਲ ਸਾਧਨ ਚਲਾਓ, ਗਹਿਰ ਦਿਆ ਕਰੋ ਪਸ਼ੂਆਂ ਨੂੰ ਵੀਰੇ ਹੈ ਨਾ। ਉਹ ਵੀ ਧਿਆਨ ਨਾਲ ਵੀਰੇ, ਕੋਈ ਪਤਾ ਨਹੀਂ ਹੁੰਦਾ ਹੈ ਨਾ, ਬੰਦਿਆਂ ਨੂੰ ਵੀ ਇਹ ਚੱਕ ਲੈਂਦੇ ਹੁੰਦੇ ਹੈਗੇ ਸਿੰਗਾਂ 'ਤੇ। ਬਾਕੀ ਤੁਸੀਂ ਆਪ ਵੀ ਸਿਆਣੇ ਹੋ ਵੀਰੇ, ਤੁਹਾਨੂੰ ਪਤਾ ਪਸ਼ੂਆਂ ਦਾ ਕੋਈ ਪਤਾ ਨਹੀਂ ਕਿਹੜੇ ਪਾਸੋਂ ਨਿਕਲਿਆ ਹੋਵੇ, ਬੱਚਾ ਨਿਕਲਿਆ ਹੋਵੇ ਹੈ ਨਾ ਕੋਈ। ਬਾਈ ਜੀ ਅੱਜ ਤਾਂ ਇਹ ਸਿਰਫ ਨਾ ਦੁਕਾਨ ਦੇ ਅੰਦਰ ਵੜੇ ਢੱਠੇ ਨਾ, ਇਹ ਪਤਾ ਨਹੀਂ ਬਈ ਕਿਹੜੀ ਜਗ੍ਹਾ ਦੀ ਵੀਡੀਓ ਆ, ਐ ਨਹੀਂ ਪਤਾ ਇਹ ਕਿੱਥੋਂ ਦੀ ਆ। ਅੱਜ ਤਾਂ ਇਹ ਦੁਕਾਨ ਦੇ ਅੰਦਰ ਵੜ ਕੇ ਨਾ ਇੰਨਾ ਨੁਕਸਾਨ ਕਰਤਾ। ਬੱਚਿਆਂ ਦਾ ਵੀ ਧਿਆਨ ਰੱਖਿਆ ਕਰੋ ਬਈ, ਬੱਚੇ ਵੀ ਹੈ ਨਾ ਖੇਡਦੇ, ਛੋਟੇ ਬੱਚੇ ਮਾਸੂਮ ਹੁੰਦੇ ਆ, ਨਹੀਂ ਪਤਾ ਹੁੰਦਾ ਉਹਨਾਂ ਨੂੰ ਹੈ ਨਾ, ਸੜਕ ਦੇ ਵਿਚਾਲੇ ਵਗ ਜਾਂਦੇ ਆ ਉਹ। ਨਾ ਕੋਈ ਪਸ਼ੂ ਬਾਈ ਚਾਂਸ ਕੋਈ ਸਾਧਨ ਹੀ ਤੇਜ਼ ਆ ਜੇ ਹੈ ਨਾ, ਨੁਕਸਾਨ ਬੰਦਾ ਕਰਾ ਬਹਿੰਦਾ ਹੈਗਾ ਸਾਰੀ ਉਮਰ ਦਾ। ਬੱਚਿਆਂ ਦਾ ਧਿਆਨ ਰੱਖਿਆ ਕਰੋ ਬਈ, ਆਪਦਾ ਵੀ ਧਿਆਨ ਰੱਖਿਆ ਕਰੋ, ਸਾਧਨ ਹੌਲੀ ਚਲਾਇਆ ਕਰੋ ਵੀਰੇ, ਹੌਲੀ ਸਾਧਨ ਚਲਾਓ। ਕੋਈ ਪਤਾ ਨਹੀਂ ਹੁੰਦਾ ਕਿਹੜੇ ਪਾਸੋਂ ਕੋਈ ਪਸ਼ੂ ਜਾਂ ਕੋਈ ਸਾਧਨ ਤੇਜ਼ ਆ ਜੇ। ਮਸ਼ੀਨਰੀ ਦਾ ਅੱਜ ਕੱਲ੍ਹ ਕੋਈ ਬਈ ਹੌਲੀ ਤੋਰਦਾ ਹੀ ਨਹੀਂ ਗਾ, ਹੌਲੀ ਸਾਧਨ ਤੋਰਿਆ ਕਰੋ ਬਈ। ਕੋਈ ਪਤਾ ਨਹੀਂ ਕਿਹੜੇ ਪਾਸੋਂ ਕੀ ਨਿਕਲਿਆ ਹੋਵੇ, ਬੱਚਿਆਂ ਦਾ ਧਿਆਨ ਰੱਖਿਆ ਕਰੋ। ਪਿੱਛੇ ਜਿਹੇ ਇੱਕ ਵੀਡੀਓ ਆਈ ਸੀਗੀ, ਟਰੈਕਟਰ ਆਉਂਦਾ ਸੀਗਾ ਅਤੇ ਬੱਚਾ ਇੱਕਦਮ ਬਾਹਰ ਨਿਕਲ ਕੇ ਆ ਗਿਆ, ਤੁਸੀਂ ਵੀ ਦੇਖੀ ਹੋਊਗੀ, ਅਤੇ ਨੁਕਸਾਨ ਹੋ ਗਿਆ ਸੀ।